ਬਹੁਤ ਵੱਡਾ ਨਾਅਰਾ ਦਿੱਤਾ ਕਿ ਸਾਡੇ 92 ਐਮਐਲਏ ਬਣਨ ਤੋਂ ਬਾਅਦ ਅਸੀਂ ਪੰਜਾਬ ਦੇ ਅੰਦਰ 2-2.5 ਸਾਲ ਕਹਿੰਦੇ ਅਸੀਂ ਬੜੀ ਚੰਗੀ ਕਾਰਗੁਜ਼ਾਰੀ ਕੀਤੀ ਤੇ ਸਾਡਾ ਰਾਜ ਤੇ ਪ੍ਰਸ਼ਾਸਨ ਸ਼ਾਸਨ ਬੜਾ ਵਧੀਆ ਚੱਲਦਾ ਸੀ। ਤੇ ਭਗਵੰਤ ਮਾਨ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਭਗਵੰਤ ਮਾਨ ਦੇ 9-10 ਵਜ਼ੀਰ ਜਿਹੜੇ ਸੀ, ਜਿੱਥੇ ਉਹ ਆਪਣੀਆਂ ਸੀਟਾਂ ਹਾਰ ਗਏ, ਉੱਥੇ ਆਪਣੇ ਹਲਕੇ ਵੀ ਹਾਰ ਗਏ। ਮੰਤਰੀਆਂ ਤੋਂ ਇਲਾਵਾ ਜਿਹੜੇ 52 ਤੋਂ ਵੱਧ ਨੇ, ਮੇਰੇ ਕੋਲ ਅੰਕੜਾ ਵੈਸੇ ਇੰਨਾ ਹੈ, ਤਾਂ ਮੇਰੇ ਖਿਆਲ ਦੇ ਅੰਦਰ 59 ਦੇ ਉੱਤੇ ਸਰਕਾਰ ਬਣ ਜਾਂਦੀ ਹੈ, 59 ਦੇ ਉੱਤੇ। ਤੇ ਜੇ 10 ਮੰਤਰੀ ਹਾਰ ਜਾਣ, 52-55 ਐਮਐਲਏ ਹਾਰ ਜਾਣ, ਤਾਂ ਫਿਰ ਭਗਵੰਤ ਮਾਨ ਜੀ, ਜੇ ਤੁਹਾਡੇ ਅੰਦਰ ਜਰਾ ਵੀ ਪੰਜਾਬੀਅਤ ਦਾ ਖੂਨ ਹੈ, ਜੇ ਜਰਾ ਵੀ ਤੁਹਾਡੇ ਅੰਦਰ ਨੈਤਿਕਤਾ ਹੈ, ਜੇ ਜਰਾ ਵੀ ਤੁਸੀਂ ਸਮਝਦੇ ਹੋ ਕਿ ਸਾਡੇ ਖਿਲਾਫ ਲੋਕਾਂ ਨੇ ਫਤਵਾ ਦਿੱਤਾ ਹੈ, ਤਾਂ ਤੁਹਾਨੂੰ ਜਿਹੜੀ ਤੁਸੀਂ 13-0 ਦੀ ਗੱਲ ਕਰਦੇ ਸੀ ਨਾ, ਪੰਜਾਬੀਆਂ ਨੇ ਤੁਹਾਡੇ ਨਾਲ ਉਹ ਵਿਵਹਾਰ ਕੀਤਾ ਕਿ ਤੁਸੀਂ ਪੰਜਾਬੀਆਂ ਨਾਲ ਜਿਹੜਾ ਧੋਖਾ ਕੀਤਾ ਸੀ ਤੇ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਨਾ, ਤੇ ਤੂੰ ਕਹਿੰਦਾ ਸੀ ਮੈਂ ਬਹੁਤ ਵੱਡਾ ਇਨਕਲਾਬੀ ਹਾਂ, ਤੇ ਜੇ ਤੂੰ ਬਹੁਤ ਵੱਡਾ ਇਨਕਲਾਬੀ ਆ ਨਾ, ਤਾਂ ਫਿਰ ਅੱਜ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ, ਤਾਂ ਕਿ ਲੋਕਾਂ ਦੇ ਵਿੱਚ ਮੁੜ ਕੇ ਜਾ, ਲੋਕਾਂ ਦਾ ਫਤਵਾ ਲੈ। ਤੇਰੇ ਐਮਐਲਏ ਔਰ ਮੰਤਰੀ ਹਾਰ ਗਏ, ਤੈਨੂੰ ਪੰਜਾਬ ਦੀ ਸੱਤਾ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਔਰ ਜਿਹੜਾ ਤੂੰ ਇਹ ਤੇਰੀ ਹਾਰ ਕਿਉਂ ਹੋਈ ਹੈ, ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਤੂੰ ਪੰਜਾਬ ਦੇ ਅੰਦਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ। ਤੂੰ ਕਿਤੇ ਪੰਜਾਬ ਦੇ ਅੰਦਰ ਕਹਿੰਦਾ ਸੀ ਮੈਂ ਨਸ਼ਾ ਮੁਕਤ ਪੰਜਾਬ ਕਰ ਦੇਣਾ, ਲੋਕ ਬੱਚੇ ਸਾਡੇ ਮਰ ਰਹੇ ਨੇ। ਤੂੰ ਕਹਿੰਦਾ ਸੀ ਧਰਨਾ ਮੁਕਤ ਪੰਜਾਬ ਕਰ ਦੇਣਾ, ਲੋਕ ਸਾਡੇ ਬੱਚੇ ਬੱਚੀਆਂ ਅੱਜ ਵੀ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕਰਦੇ, ਸੜਕਾਂ ਦੇ ਉੱਤੇ ਰੋਂਦੇ ਫਿਰਦੇ ਨੇ, ਤੂੰ ਉਹਨਾਂ ਨੂੰ ਕੁੱਟਿਆ। ਤੂੰ ਪੰਜਾਬ ਦੇ ਵਿੱਚ ਉਹਨਾਂ ਸਾਰੇ ਸਿੱਖਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਟੀਚਰਾਂ ਨੂੰ ਕੁੱਟਿਆ, ਅਧਿਆਪਕਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਜ਼ੁਲਮ ਕੀਤੇ, ਤਾਂ ਤੈਨੂੰ ਪੰਜਾਬ ਦੇ ਅੰਦਰ ਇਸ ਕਰਕੇ ਬਹੁਤ ਵੱਡੀ ਹਾਰ ਦੇਖਣੀ ਪਈ ਹੈ ਕਿ ਤੂੰ ਸਿਵਾਏ ਲੋਕਾਂ ਦੇ ਉੱਤੇ ਜ਼ੁਲਮ ਕਰਨ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਕੀਤਾ। ਸਾਡੀਆਂ ਧੀਆਂ ਭੈਣਾਂ ਨੂੰ ਤੇਰੀ ਸਰਕਾਰ ਨੇ, ਤੇਰੀ ਪੁਲਿਸ ਨੇ ਡਟ ਕੇ ਸੜਕਾਂ ਦੇ ਉੱਤੇ ਘੜੀਸਿਆ ਤੇ ਲੋਕਾਂ ਨੇ ਤੇਰਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਤੈਨੂੰ ਦਿੱਤਾ। ਤੂੰ ਲੋਕਾਂ ਦੀਆਂ ਜਿਹੜੇ ਸਾਡੇ ਬੱਚੇ ਪੱਗਾਂ ਬੰਨ੍ਹਦੇ ਸੀ, ਸਰਦਾਰ ਸੀ, ਤੂੰ ਉਹਨਾਂ ਦੀਆਂ ਪੱਗਾਂ ਨੂੰ ਪੈਰਾਂ ਦੇ ਵਿੱਚ ਰੋਲਿਆ। ਤੈਨੂੰ ਇਸ ਕਰਕੇ ਵੀ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਜਿਹੜਾ ਉਹ ਜਵਾਬ ਦਿੱਤਾ ਹੈ। ਤੇ ਸਭ ਤੋਂ ਵੱਡਾ ਕਿਸਾਨਾਂ ਦੇ ਨਾਲ ਜਿਹੜਾ ਤੂੰ ਸ਼ੰਭੂ ਬਾਰਡਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਤੇ ਖੱਟੜ ਦੀ ਸਰਕਾਰ ਦੇ ਨਾਲ ਰਲ ਕੇ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ, ਸ਼ੁਭਮ ਵਰਗੇ ਸਾਡੇ ਨੌਜਵਾਨ ਜਿਹੜੇ ਸੀ ਉਹ ਸ਼ਹੀਦ ਹੋਏ, 9 ਹੋਰ ਸਾਡੇ ਜਿਹੜੇ ਕਿਸਾਨ ਭਰਾ ਉੱਥੇ ਸ਼ਹੀਦ ਹੋਏ। ਤੈਨੂੰ ਇਸ ਕਰਕੇ ਲੋਕਾਂ ਨੇ ਤੇਰਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਇਹਨਾਂ ਵੋਟਾਂ ਦੇ ਵਿੱਚ ਦੇ ਕੇ ਤੈਨੂੰ ਜਿਹੜਾ ਉਹਨਾਂ ਨੇ ਦੱਸਿਆ। ਔਰ ਜਿਹੜਾ ਤੂੰ ਕਹਿੰਦਾ ਸੀ ਕਿ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੇਣਾ, ਔਰ ਅੱਜ ਕਰੋੜਾਂ ਹਜ਼ਾਰਾਂ ਲੱਖਾਂ ਦਾ ਕਰਜ਼ਾ ਜਿਹੜਾ ਉਹ ਤੂੰ ਪੰਜਾਬ ਦੇ ਅੰਦਰ ਮੜ੍ਹ ਕੇ ਤੇ ਤੂੰ ਪੰਜਾਬ ਦੀ ਸੱਤਾ ਨੂੰ ਨਹੀਂ ਚਲਾ ਸਕਦਾ। ਜੇ ਤੂੰ ਕਹਿੰਦਾ ਸੀ ਕਿ ਪੰਜਾਬ ਦਾ ਖਜ਼ਾਨਾ ਸਾਡੇ ਕੋਲ ਭਰਿਆ ਪਿਆ, ਤਾਂ ਫਿਰ 51 51 ਹਜ਼ਾਰ ਦੀਆਂ ਸਕੀਮਾਂ ਦਾ ਪੈਸਾ ਕਿੱਥੇ ਗਿਆ? ਸ਼ਗਨ ਸਕੀਮਾਂ ਦਾ ਪੈਸਾ ਕਿੱਥੇ ਗਿਆ? ਪੈਨਸ਼ਨਾਂ ਦਾ ਪੈਸਾ ਕਿੱਥੇ ਗਿਆ? ਔਰ ਤੁਸੀਂ ਹਜ਼ਾਰ ਹਜ਼ਾਰ ਦੀ ਗੱਲ ਕਰਦੇ ਸੀ। ਬੜੀ ਸ਼ਰਮ ਦੀ ਗੱਲ ਹੈ ਭਗਵੰਤ ਮਾਨ ਜੀ ਤੇਰੇ ਵਾਸਤੇ, ਮੇਰਾ ਸ਼ਬਦ ਕੌੜਾ ਹੋ ਸਕਦਾ, ਕਿਉਂਕਿ ਤੂੰ ਹਜ਼ਾਰ ਹਜ਼ਾਰ ਔਰਤਾਂ ਨੂੰ ਦਿੱਤਾ ਨਹੀਂ ਤੇ ਤੂੰ ਕਹਿੰਦਾ ਹੁਣ ਅਸੀਂ 1100 ਦੇਵਾਂਗੇ। ਕਮਾਲ ਦੀ ਗੱਲ ਹੈ, ਐਡਾ ਝੂਠਾ ਤੇ ਮਕਾਰ ਮੁੱਖ ਮੰਤਰੀ ਪੰਜਾਬ ਦੇ ਅੰਦਰ ਸਾਡੀਆਂ ਧੀਆਂ ਭੈਣਾਂ ਦੇ ਨਾਲ ਐਡਾ ਮਜ਼ਾਕ ਕਰ ਰਿਹਾ ਕਿ ਤੂੰ ਗਿਆ 1000 ਤਾਂ ਕੀ ਦੇਣਾ ਸੀ, ਕਹਿੰਦਾ ਹੁਣ ਮੈਂ 1100 ਦਊਂਗਾ। ਜੇ ਤੂੰ 1000 ਦਿੱਤਾ ਹੁੰਦਾ ਤਾਂ ਫਿਰ ਤੈਨੂੰ ਕਹਿਣ ਦਾ ਹੱਕ ਸੀ ਕਿ ਮੈਂ ਹੁਣ 1100 ਰੁਪਈਆ ਜਿਹੜਾ ਉਹ ਦੇਵਾਂਗਾ, ਤੇ ਨਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੈਸਾ ਤੂੰ ਦਿੱਤਾ। ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਖਾਸ ਕਰਕੇ ਮੈਂ ਦਲਿਤ ਡਿਪਟੀ ਮੁੱਖ ਮੰਤਰੀ ਬਣਾਉਣ ਦੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਕੀਤੀ ਔਰ ਨਾਅਰੇ ਲਾਏ ਭਗਵੰਤ ਮਾਨ ਨੂੰ ਕਿ ਆਪਣਾ ਵਾਅਦਾ ਜਿਹੜਾ ਉਹ ਪੂਰਾ ਕਰੋ, ਪਰ ਭਗਵੰਤ ਮਾਨ ਨੇ ਮੇਰਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ ਔਰ ਮੈਨੂੰ ਇੱਥੋਂ ਤੱਕ ਕਿ ਜੁੱਤੀ ਤੱਕ ਸੰਘਾਉਣ ਦੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਨੇ ਕੀਤੀਆਂ ਸੀ। ਤੇ ਭਗਵੰਤ ਮਾਨ ਨੂੰ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਹਿ ਕੇ ਆਇਆ ਸੀ ਕਿ ਆਈਂ ਭਗਵੰਤ ਮਾਨਾ ਜਲੰਧਰ ਤੇ ਆਈਂ ਪੰਜਾਬ, ਲੋਕ ਤੈਨੂੰ ਬੰਦਾ ਬਣਾ ਕੇ ਚੰਡੀਗੜ੍ਹ ਵਾਪਸ ਭੇਜਣਗੇ। ਆਦਮਪੁਰ ਆਇਆ, ਮੈਂ ਕਿਹਾ ਸੀ ਕਿ ਮੇਰੇ ਆਦਮਪੁਰ ਆਈਂ, 300 ਮੀਟਰ ਦਾ, ਸਿਰਫ 300 ਮੀਟਰ ਦਾ ਰੋਡ ਸ਼ੋਅ ਰੱਖਿਆ ਔਰ 50 ਮੀਟਰ ਤੱਕ ਜਾਣ ਨਹੀਂ ਦਿੱਤਾ। ਪੁਲਿਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਨਾਲ ਲੱਗੇ ਰਹੇ, ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਹੁਣਾਂ ਦਾ ਮੇਰੇ ਹਲਕੇ ਦੇ ਅੰਦਰ ਪ੍ਰੋਗਰਾਮ ਸੀ, ਮੇਰਾ ਵੀ ਇੱਧਰ ਉੱਧਰ ਸੰਪਰਕ ਸੀ। ਜਦੋਂ ਮੈਨੂੰ ਪਤਾ ਲੱਗਾ ਕਿ ਮੁੱਖ ਮੰਤਰੀ ਆਦਮਪੁਰ ਪਹੁੰਚਣ ਵਾਲਾ, ਮੈਂ ਪੁਲਿਸ ਦੀਆਂ ਬੰਦਸ਼ਾਂ ਤੋੜ ਕੇ ਸਿਰ ਦੇ ਉੱਤੇ ਸਾਫਾ ਬੰਨ੍ਹ ਕੇ ਮੋਟਰਸਾਈਕਲ ਤੇ ਚੜ੍ਹ ਕੇ ਭਗਵੰਤ ਮਾਨ ਦੇ ਮੋਹਰੇ ਜਾ ਖੜਾ ਹੋਇਆ।
ਔਰ ਉਹਨੂੰ 50 ਮੀਟਰ ਤੱਕ ਦਾ ਵੀ ਜਿਹੜਾ ਨਾ ਉਹ ਰੋਡ ਸ਼ੋਅ ਨਹੀਂ ਕਰਨ ਦਿੱਤਾ। ਇਹ ਸਾਰਾ ਕੁਝ ਤੁਸੀਂ ਮੀਡੀਆ ਵਾਲੇ ਜਾਣਦੇ ਹੋ, ਔਨ ਰਿਕਾਰਡ ਹੈ। ਔਰ ਮੈਂ ਭਗਵੰਤ ਮਾਨ ਜੀ, ਤੈਨੂੰ ਇੱਥੋਂ ਬਰੰਦ ਮੋੜ ਕੇ ਔਰ ਪੰਜਾਬ ਦੇ ਵਿੱਚੋਂ ਜਲੰਧਰ ਦੇ ਅੰਦਰ ਕਾਂਗਰਸ ਪਾਰਟੀ ਸਭ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾ ਕੇ ਪੰਜਾਬ ਦੇ ਦਲਿਤਾਂ ਨੇ, ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਮਜ਼ਦੂਰਾਂ ਨੇ, ਪੰਜਾਬ ਦੇ ਵਪਾਰੀ ਵਰਗ ਨੇ, ਖਾਸ ਕਰਕੇ ਜਲੰਧਰ ਤੇ ਪੰਜਾਬ ਦੇ ਲੋਕਾਂ ਨੇ ਤੈਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਔਰ ਜਿਹੜੀ ਗੱਲ ਤੈਨੂੰ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਕਹੀ ਸੀ ਔਰ ਉਹ ਮੈਂ ਪੂਰੀ ਕਰਕੇ ਦਿਖਾਈ ਆ, ਮੇਰੇ ਅੰਦਰ ਨੈਤਿਕਤਾ ਹੈ। ਤੇ ਭਗਵੰਤ ਮਾਨ ਜੀ, ਤੈਨੂੰ ਟੱਕਰਾਂਗਾ ਹੁਣ ਫਿਰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜੂਨ ਦੇ ਮਹੀਨੇ ਦੇ ਅੰਦਰ, ਚੜ੍ਹਿਆ ਜਿਹੜਾ ਮਹੀਨਾ, ਇਹਦੇ ਅੰਦਰ ਸਾਡਾ ਇੱਕ ਸੈਸ਼ਨ ਆਉਣਾ ਮੌਨਸੂਨ, ਫਿਰ ਪੁੱਛਾਂਗਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਜੀ, ਤੁਸੀਂ ਲੋਕਾਂ ਦੇ ਨਾਲ ਝੂਠੇ ਵਾਅਦੇ, ਲਾਰੇ, ਨਾਰੇ ਲਾ ਕੇ ਤੁਸੀਂ ਆਪਣੇ 92 ਵਿਧਾਇਕ ਤਾਂ ਬਣਾ ਗਏ ਸੀ, ਪਰ ਹੁਣ ਤੁਸੀਂ ਪੰਜਾਬ ਦੇ ਅੰਦਰ ਪੂਰੀ ਨੈਤਿਕਤਾ ਖੋ ਚੁੱਕੇ ਹੋ। 50-55 ਤੁਹਾਡੇ ਐਮਐਲਏ ਹਾਰ ਗਏ, 9-10 ਵਜ਼ੀਰ ਤੁਹਾਡੇ ਜਿਹੜੇ ਸੀ ਉਹ ਚੋਣ ਹਾਰ ਗਏ। ਇਸ ਕਰਕੇ ਤੁਹਾਨੂੰ ਹੁਣ ਪੰਜਾਬ ਦੀ ਸੱਤਾ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਉਹਨਾਂ ਨੂੰ ਤੁਰੰਤ ਆਪਣੇ ਅਹੁਦੇ ਤੋਂ ਜਿਹੜਾ ਉਹ ਅਸਤੀਫਾ ਦੇਣਾ ਚਾਹੀਦਾ ਹੈ। ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੇ 7 ਜਿਹੜੇ ਉਹ ਆਪਣੇ ਐਮਐਲਏ, ਐਮਪੀ ਜਿਹੜੇ ਬਣਾ ਕੇ ਉਹ ਪੰਜਾਬ ਦੇ ਵੱਲੋਂ ਦੇਸ਼ ਦੇ ਵਿੱਚ ਜਿਹੜੇ ਭੇਜੇ ਨੇ, ਮੈਂ ਉਹਨਾਂ ਦੇ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ ਔਰ ਪੰਜਾਬੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਅੰਦਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਸਾਹਿਬ, ਜਿਨ੍ਹਾਂ ਦੇ ਉੱਤੇ ਬਹੁਤ ਦੂਸ਼ਣਬਾਜ਼ੀਆਂ ਰਵਨੀਤ ਬਿੱਟੂ ਕਰਦਾ ਸੀ ਤੇ ਰਵਨੀਤ ਬਿੱਟੂ ਨੂੰ ਵੀ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਉੱਥੇ ਦਿੱਤਾ। ਧਰਮਵੀਰ ਗਾਂਧੀ ਜੀ ਦੇ ਲਈ ਬੜੇ ਸ਼ਬਦ ਬੋਲਦੇ ਸੀ, ਉਹਨਾਂ ਨੇ ਵੀ ਮੂੰਹ ਤੋੜਵਾਂ ਜਵਾਬ ਦਿੱਤਾ। ਜਲੰਧਰ ਵਾਸੀਆਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ, ਫਿਰੋਜ਼ਪੁਰ ਵਾਸੀਆਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ, ਅੰਮ੍ਰਿਤਸਰ ਵਾਲਿਆਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਔਰ ਗੁਰਦਾਸਪੁਰ ਦੇ ਅੰਦਰ ਤੈਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਅਸੀਂ ਹੁਣ ਤਕੜੇ ਹੋ ਕੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਤੇਰਾ ਵਿਰੋਧ ਕਰਾਂਗੇ, ਤੇਰੀ ਸਰਕਾਰ ਦੀਆਂ ਨਾਕਾਮੀਆਂ ਜਿਹੜੀਆਂ ਨੇ ਉਹ ਲੋਕਾਂ ਤੱਕ ਲੈ ਕੇ ਜਾਵਾਂਗੇ। ਇਸ ਦੇ ਲਈ ਮੈਂ ਅੱਜ ਫਿਰ ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜੀ ਇਹ ਨੈਤਿਕਤਾ ਜਿਹੜੀ ਪੰਜਾਬ ਦੇ ਅੰਦਰ ਖੋ ਚੁੱਕਾ, ਇਹਨੂੰ ਤੁਰੰਤ ਜਿਹੜਾ ਆ ਭਗਵੰਤ ਮਾਨ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ, ਨਹੀਂ ਤਾਂ ਫਿਰ ਲੋਕ ਇਹਦੇ ਕੋਲੋਂ ਅਸਤੀਫਾ ਲੈਣ ਦੇ ਲਈ ਅਸੀਂ ਮਜਬੂਰ ਹੋ ਕੇ ਜਿਹੜੀ ਲੋਕ ਲਹਿਰ ਪੰਜਾਬ ਦੇ ਅੰਦਰ ਨਹੀਂ ਪੂਰੇ ਦੇਸ਼ ਦੇ ਅੰਦਰ ਚਲਾਵਾਂਗੇ ਔਰ ਭਗਵੰਤ ਮਾਨ ਨੂੰ ਜਿਹੜਾ ਉਹ ਝੁਕਾਵਾਂਗੇ। ਜਿਹੜਾ ਇਹਨੇ ਦਲਿਤਾਂ ਦਾ ਅਪਮਾਨ ਕੀਤਾ ਸੀ, ਜਿਹੜਾ ਡੇਰਾ ਬੱਲਾਂ ਦੇ ਨਾਲ ਧੋਖਾ ਕੀਤਾ ਸੀ, ਤੇ ਮੇਰੇ ਖਿਆਲ ਦੇ ਅੰਦਰ ਜਲੰਧਰ ਦੇ ਸਾਰੇ ਗਰੀਬ ਲੋਕਾਂ ਨੇ, ਦਲਿਤਾਂ ਨੇ, ਮਜ਼ਦੂਰਾਂ ਨੇ, ਕਿਸਾਨਾਂ ਨੇ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਕਿ ਜੇ ਤੂੰ ਗੁਰੂਆਂ ਦੀ ਧਰਤੀ ਤੇ ਜਾ ਕੇ ਵੀ 25-25 ਕਰੋੜ ਦੇ ਝੂਠ ਬੋਲਦਾ, ਤਾਂ ਫਿਰ ਇਹਦਾ ਮੂੰਹ ਤੋੜਵਾਂ ਜਵਾਬ ਮੇਰੇ ਖਿਆਲ ਦੇ ਅੰਦਰ ਲੋਕਾਂ ਨੇ ਦੇਣਾ ਸੀ। ਇਸ ਕਰਕੇ 1,75,000 ਤੋਂ ਵੱਧ ਵੋਟਾਂ ਦੇ ਉੱਤੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਇੱਕ ਰਿਕਾਰਡ ਬਣਾ ਕੇ ਭਗਵੰਤ ਮਾਨ ਦਾ ਮੂੰਹ ਕਾਲਾ ਕੀਤਾ। ਤੇ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਚੁੱਪ ਕਰਕੇ ਹੁਣ ਆਪਣੇ ਘਰ ਬੈਠ। ਤੂੰ ਕਹਿੰਦਾ ਸੀ 13-0 ਹੋਣੀ ਆ। ਮੈਨੂੰ ਪ੍ਰੈਸ ਵਾਲੇ ਵੀਰ ਜਦੋਂ ਕੱਲ ਪਰਸੋਂ ਅੰਦਰ VOTING ਤੇ ਗਿਆ ਤਾਂ ਕਹਿੰਦੇ, ਜੀ ਕੀ ਹਾਲ ਹੈ ਤੁਹਾਡਾ, ਦਿਲ ਧੜਕਦਾ ਹੋਣਾ। ਮੈਂ ਕਿਹਾ ਯਾਰ, ਅਸੀਂ ਤਾਂ ਚਰਨਜੀਤ ਸਿੰਘ ਚੰਨੀ ਦਾ ਜਿੱਤਿਆ ਹੋਇਆ, ਅਸੀਂ ਤਾਂ ਸਰਟੀਫਿਕੇਟ ਲੈਣ ਜਾ ਰਹੇ ਹਾਂ। ਔਰ ਸਰਟੀਫਿਕੇਟ ਲੈਣ ਗਏ ਤੇ ਭਗਵੰਤ ਮਾਨ ਜੀ, ਤੁਸੀਂ ਕਿਹਾ ਸੀ 13-0 ਤੇ 13 ਤੇਰੀਆਂ ਆਈਆਂ ਨਹੀਂ, ਤਿੰਨ ਸੀਟਾਂ ਤੇਰੀਆਂ ਜਿਹੜੀਆਂ ਉਹ ਆਈਆਂ। ਤੇਰਾ ਕੀਤਾ ਹੋਇਆ ਐਲਾਨ, ਤੇਰਾ ਕੀਤਾ ਹੋਇਆ ਚੈਲੰਜ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ, ਤੇਰਾ ਮੂੰਹ ਕਾਲਾ ਕਰ ਦਿੱਤਾ। ਤੇ ਪੱਤਰਕਾਰ ਭਰਾ ਪੁੱਛਦੇ ਸੀ ਬਈ 13-0 ਦੀ ਗੱਲ ਕੀ ਹੋਣੀ ਆ, ਤੇ ਮੈਂ ਤੁਹਾਡੇ ਮਾਧਿਅਮ 'ਚ ਵੀ ਕਹਿਣਾ ਚਾਹਨਾ ਕਿ ਸ਼ਾਇਦ ਉਹਨੇ ਸ਼ਾਮ ਦੇ ਵੇਲੇ ਦੀ ਕਿਤੇ ਸਟੇਟਮੈਂਟ ਪੀਤੀ ਖਾਧੀ 'ਚ ਦੇ ਦਿੱਤੀ ਸੀਗੀ 13 ਤੇ 0 ਦੀ। ਉਹਨੂੰ ਪਤਾ ਲੱਗਾ ਸਵੇਰ ਨੂੰ ਵੀ ਮੈਂ 13 ਤੇ 0 ਕਹਿਤਾ, ਉਹ ਨਾਲੋਂ ਏਕਾ ਹਟ ਗਿਆ। ਉਹ ਵੀ ਸਾਡੇ ਬਹੁਤ ਘੱਟ ਮਾਰਜਨ ਦੇ ਉੱਤੇ। ਦੇਖੋ, ਅਸੀਂ ਅਨੰਦਪੁਰ ਸਾਹਿਬ ਦੇ ਅੰਦਰ ਬਹੁਤ ਘੱਟ ਮਾਰਜਨ ਦੇ ਉੱਤੇ ਜਿਹੜਾ ਉਸ ਸੀਟ ਨੂੰ ਜਿਹੜਾ ਅਸੀਂ ਹਾਰੇ ਆ, ਔਰ ਹੁਸ਼ਿਆਰਪੁਰ ਦੇ ਅੰਦਰ ਅਸੀਂ ਬਹੁਤ ਘੱਟ ਮਾਰਜਨ ਦੇ ਨਾਲ ਵੀ 25,000 ਦੇ ਨਾਲ ਅਸੀਂ ਪਛੜ ਗਏ। ਖੈਰ, ਜਿੱਤ ਹਾਰ ਹੁੰਦੀ ਰਹਿੰਦੀ ਹੈ, ਪਰ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਸਬਕ ਸਿਖਾਇਆ। ਔਰ ਦੂਸਰੀ ਗੱਲ, ਜਿਹੜੀ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਇਸ ਵੇਲੇ ਸਰਕਾਰ ਬਣਾਉਣ ਦੇ ਵਾਸਤੇ ਤਰਲੋ ਮੱਛੀ ਹੋ ਰਹੀ ਹੈ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਕਿ ਜਿਹੜਾ 400 ਸੀਟਾਂ ਦਾ ਦਾਅਵਾ ਕਰਦਾ ਸੀ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਖੁਦ 63 ਸੀਟਾਂ ਲੂਜ਼ ਕਰ ਗਈ, 63 ਸੀਟਾਂ ਹਾਰ ਗਈ। ਤੇ ਮੇਰੇ ਖਿਆਲ ਦੇ ਅੰਦਰ ਮੋਦੀ ਜੀ, ਤੁਸੀਂ ਕਦੇ ਅਯੁੱਧਿਆ ਦਾ, ਕਦੇ ਰਾਮ ਦੇ ਨਾਂ ਦੇ ਉੱਤੇ ਵੋਟਾਂ ਮੰਗ ਰਹੇ ਸੀ। ਰਾਮ ਭਗਵਾਨ ਸਾਡਾ ਵੀ ਹੈ, ਕੁੱਲ ਲੁਕਾਈ ਦਾ ਹੈ, ਪੂਰੀ ਦੁਨੀਆ ਦਾ ਭਗਵਾਨ ਹੈ ਸ਼੍ਰੀ ਰਾਮਚੰਦਰ ਜੀ। ਉਹ ਸਾਡੇ ਵੀ ਗੁਰੂ ਨੇ, ਸਾਡੇ ਵੀ ਮਹਾਰਾਜ ਨੇ, ਪਰ ਜਿਹੜੀ ਤੂੰ ਉਹਨਾਂ ਦੇ ਨਾਂ ਦੇ ਉੱਤੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ, ਤੈਨੂੰ ਅਯੁੱਧਿਆ ਦੇ ਲੋਕਾਂ ਨੇ ਅਯੁੱਧਿਆ ਦੇ ਅੰਦਰ ਵੀ ਤੈਨੂੰ ਹਰਾਇਆ ਕਿ ਕੋਈ ਵਿਅਕਤੀ ਧਰਮ ਦੇ ਨਾਂ ਦੇ ਉੱਤੇ ਧਰਮ ਦਾ ਝੰਡਾ ਚੱਕ ਕੇ ਜਿਹੜਾ ਆ ਉਹ ਦੇਸ਼ ਦੇ ਅੰਦਰ ਅਜਿਹੀ ਰਾਜਨੀਤੀ ਨਹੀਂ ਕਰ ਸਕਦਾ। ਇਹ ਸਭ ਤੋਂ ਵੱਡੀ ਨਰਿੰਦਰ ਮੋਦੀ ਦੀ ਹਾਰ ਹੈ ਕਿ ਜਿਸ ਮਕਸਦ ਦੇ ਵਾਸਤੇ ਉਹ ਪੂਰੇ ਦੇਸ਼ ਦੇ ਅੰਦਰ ਗਿਆ, ਖਾਸ ਤੌਰ ਤੇ ਉਹਨੂੰ ਅਯੁੱਧਿਆ ਦੇ ਲੋਕਾਂ ਨੇ ਵੀ ਸਬਕ ਸਿਖਾਇਆ ਕਿ ਤੂੰ ਇਹ ਗਲਤ ਪਰੰਪਰਾਵਾਂ, ਗਲਤ ਨੀਤੀ ਪਾ ਕੇ ਜਿਹੜਾ ਤੂੰ ਦੇਸ਼ ਨੂੰ ਅੱਗੇ ਨਹੀਂ ਲੈ ਕੇ ਜਾ ਸਕਦਾ। ਜਿਹੜੇ ਲੋਕਾਂ ਦੇ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ, ਨਾ ਨਾ 15-15 ਲੱਖ ਕਿਸੇ ਦੇ ਕੋਲ ਆਇਆ, ਨਾ 2 ਕਰੋੜ ਨੌਕਰੀ, ਮਲਟੀਪਲਾਈ 10 ਈਅਰ 20 ਕਰੋੜ ਨੌਕਰੀ ਮਿਲੀ, ਨਾ ਗਰੀਬਾਂ ਦਾ ਮੁਆਵਜ਼ਾ ਮਿਲਿਆ, ਨਾ ਗਰੀਬਾਂ ਨੂੰ ਘਰ ਬਣਾ ਕੇ ਦਿੱਤੇ, ਨਾ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ। ਉਲਟਾ ਪੰਜਾਬ ਦੇ ਕਿਸਾਨਾਂ ਦੇ ਉੱਤੇ ਜ਼ੁਲਮ ਕਰਕੇ 750 ਕਿਸਾਨਾਂ ਦੀ ਹੋਈ ਸ਼ਹੀਦੀ ਦੇ ਲਈ ਜਿਹੜੇ ਨੇ ਉਹ ਦੇਸ਼ ਦੇ ਮੋਦੀ ਸਾਹਿਬ ਸਿੱਧੇ ਤੌਰ ਤੇ ਉੱਤੇ ਜ਼ਿੰਮੇਵਾਰ ਨੇ। ਇਸ ਕਰਕੇ ਉਹ ਮੈਜੋਰਟੀ ਦੇ ਅੰਦਰ, ਐਬਸੋਲੂਟ ਮੈਜੋਰਟੀ ਦੇ ਅੰਦਰ ਨਹੀਂ ਆ ਸਕਿਆ, ਉਹਨੂੰ 63 ਸੀਟਾਂ ਹਾਰਨੀਆਂ ਪਈਆਂ। ਇਸ ਵੇਲੇ ਦੂਸਰੀਆਂ ਪਾਰਟੀਆਂ ਦਾ ਸਹਾਰਾ ਲੈ ਕੇ ਸਰਕਾਰ ਬਣਾਉਣ ਦੇ ਲਈ ਉਹ ਉਤਾਵਲਾ ਹੋਇਆ ਹੈ। ਉਹਦੀ ਸਰਕਾਰ ਬਣੇ, ਇਹ ਲੇਕਿਨ ਉਹ ਸਰਕਾਰ ਕੋ ਜ਼ਿਆਦਾ ਸਮਾਂ ਜਿਹੜੀ ਨਹੀਂ ਚੱਲੇਗੀ। ਜਿਹੜੇ ਉਹਦੇ ਸਹਿਯੋਗੀ ਨੇ ਅੱਜ ਉਹ ਬਹੁਤ ਵੱਡੀਆਂ ਵੱਡੀਆਂ ਡਿਮਾਂਡਸ ਕਰ ਰਹੇ ਨੇ, ਤਾਂ ਫਿਰ ਦੇਸ਼ ਦੇ ਅੰਦਰ ਅਸਥਿਰਤਾ ਦੀ ਜਿਹੜੀ ਸਰਕਾਰ ਆ ਉਹ ਆਏਗੀ, ਸਰਕਾਰ ਟੁੱਟ ਜਾਏਗੀ। ਕੋਈ ਬਹੁਤਾ ਲੰਬਾ ਸਮਾਂ ਇਹ ਸਰਕਾਰ ਨਹੀਂ ਚੱਲਣੀ। ਅਸੀਂ ਅੱਜ ਤੋਂ ਹੀ ਨਵੇਂ ਤੌਰ ਤਰੀਕਿਆਂ ਦੇ ਅੰਦਰ ਜਿਹੜਾ ਆ ਪੂਰੇ ਦੇਸ਼ ਦੇ ਅੰਦਰ ਜਾਵਾਂਗੇ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਾਹੁਲ ਗਾਂਧੀ ਜੀ ਦਾ, ਮੱਲਿਕਾਰਜੁਨ ਖੜਗੇ ਸਾਹਿਬ ਦਾ, ਪ੍ਰਿਯੰਕਾ ਜੀ ਦਾ, ਸੋਨੀਆ ਗਾਂਧੀ ਜੀ ਦਾ ਔਰ ਸਮੁੱਚੀ ਨੈਸ਼ਨਲ ਲੀਡਰਸ਼ਿਪ ਦਾ, ਪੰਜਾਬ ਦੀ ਲੀਡਰਸ਼ਿਪ ਦਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਔਰ ਪ੍ਰਤਾਪ ਸਿੰਘ ਬਾਜਵਾ ਔਰ ਸਾਰੇ ਸਾਰੇ ਸਾਡੇ ਐਮਐਲਏ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਬਹੁਤ ਅੱਗੇ ਤੱਕ ਅਸੀਂ ਗਏ ਆ, ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਇਸ ਜਿੱਤ ਨੂੰ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਲੋਕਾਂ ਦੇ ਅੰਦਰ ਜਾਵਾਂਗੇ ਔਰ ਖਾਸ ਕਰਕੇ ਜਿਹੜੀ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਤੇ ਨਿਆਂ ਯਾਤਰਾ ਜਿਹੜੀ ਉਹ ਦੇਸ਼ ਦੇ ਅੰਦਰ ਕੀਤੀ ਸੀ, ਉਹਦਾ ਬਹੁਤ ਵੱਡਾ ਸਾਨੂੰ ਲਾਭ ਹੋਇਆ। ਤੇ ਮੈਂ ਇਸ ਗੱਲ ਦੇ ਨਾਲ ਹੀ ਇੱਥੇ ਆਪਣੀ ਗੱਲ ਨੂੰ ਸਮਾਪਤ ਕਰਦਾ ਹੋਇਆ ਅਖੀਰ ਦੇ ਵਿੱਚ ਦੁਬਾਰਾ ਫਿਰ ਕਹਾਂਗਾ ਕਿ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਤੇ ਨਰਿੰਦਰ ਮੋਦੀ ਆਪਣੀ ਨੈਤਿਕਤਾ ਨੂੰ ਗਵਾ ਚੁੱਕੇ ਨੇ, ਭਗਵੰਤ ਮਾਨ ਆਪਣੀ ਨੈਤਿਕਤਾ ਨੂੰ ਗਵਾ ਚੁੱਕੇ ਨੇ। ਭਗਵੰਤ ਮਾਨ ਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਤੇ ਕੇਂਦਰ ਦੀ ਸਰਕਾਰ ਜਦ ਮੈਜੋਰਟੀ ਉਹਨਾਂ ਦੇ ਕੋਲ ਨਹੀਂ ਹੈ ਤੇ ਉਹਨਾਂ ਨੂੰ ਸਰਕਾਰ ਬਣਾਉਣ ਦਾ ਵੀ ਕੋਈ ਹੱਕ ਨਹੀਂ ਹੈ। ਉਹਨਾਂ ਨੂੰ ਵਿਰੋਧੀ ਧਿਰ ਨੂੰ ਸਰਕਾਰ ਬਣਾਉਣ ਦੇ ਲਈ ਮੌਕਾ ਦੇਣਾ ਚਾਹੀਦਾ, ਕਿਉਂਕਿ ਤੂੰ 400 ਪਾਰ ਦੀ ਗੱਲ ਕਰਦਾ ਸੀ, ਤੂੰ ਖੁਦ ਭਾਰਤੀ ਜਨਤਾ ਪਾਰਟੀ ਦੀਆਂ 63 ਸੀਟਾਂ ਨੂੰ ਹਾਰ ਗਿਆ। ਇਸ ਕਰਕੇ ਜਿਹੜੇ ਮੁੱਦੇ ਮੈਂ ਤੁਹਾਡੇ ਸਾਹਮਣੇ ਰੱਖੇ ਨੇ, ਉਹ ਜ਼ਰੂਰ ਮੇਰੇ ਖਿਆਲ ਦੇ ਅੰਦਰ ਪੰਜਾਬ ਦੇ ਲੋਕ ਸੁਣਦੇ ਹੋਣਗੇ ਔਰ ਜ਼ਰੂਰ ਉਹਨਾਂ ਦੇ ਉੱਤੇ ਅਮਲ ਕਰਨਗੇ। ਅੱਗੇ ਤੋਂ ਵੀ ਭਗਵੰਤ ਮਾਨ ਨੂੰ ਨਕਾਰਨਗੇ ਔਰ ਬੀਜੇਪੀ ਨੂੰ ਜਿਹੜਾ ਨਕਾਰ ਕੇ ਪੰਜਾਬ ਦੇ ਅੰਦਰ ਮੁੜ ਕਾਂਗਰਸ ਨੂੰ ਜਿਹੜਾ ਉਹ ਲੈ ਕੇ ਆਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਸਵਾਲ ਪੁੱਛਣਾ ਤਾਂ ਪੁੱਛ ਸਕਦੇ ਹੋ।
ਤੁਸੀਂ ਇਹ ਗੱਲ ਕਹੀ ਹੈ ਕਿ ਬੀਜੇਪੀ ਦੇ ਕੋਲ ਜਿਹੜੀ ਇਹ ਮੈਜੋਰਟੀ ਨਹੀਂ ਹੈਗੀ, ਉਹ ਜਿਹੜੀਆਂ ਸਹਿਯੋਗੀ ਪਾਰਟੀਆਂ ਨਾਲ ਗੱਲਬਾਤ ਕਰ ਰਹੇ ਨੇ, ਸਹਿਯੋਗੀ ਪਾਰਟੀ ਆਪਣੀ ਡਿਮਾਂਡ ਵਧਾ ਰਹੇ ਨੇ, ਤੇ ਬੀਜੇਪੀ ਅਗਰ ਸਰਕਾਰ ਨਹੀਂ ਬਣਾਏਗੀ ਤੇ ਤੁਹਾਡੇ ਕੋਲ ਮੈਜੋਰਟੀ ਹੈਗੀ ਕਾਂਗਰਸ?
ਜੇ ਅਸੀਂ ਤਾਂ ਪਹਿਲਾਂ ਹੀ ਅਲਾਇੰਸ ਪਾਰਟਨਰ 'ਚ ਚੱਲ ਰਹੇ ਹਾਂ। ਅਸੀਂ 295 ਕਿਹਾ ਸੀ, ਅਸੀਂ 400 ਪਾਰ ਤੋਂ ਤਾਂ ਕਿਹਾ ਹੀ ਨਹੀਂ। ਉਹ ਤਾਂ ਕਹਿੰਦਾ ਸੀ ਮੈਂ ਇਕੱਲਾ ਹੀ 400 ਆਵਾਂਗਾ। ਉਹ ਕਹਿੰਦਾ ਸੀ।
ਮੇਰਾ ਸਵਾਲ ਹੈ।
ਮੇਰਾ ਸਵਾਲ ਮੈਂ ਸਮਝ ਗਿਆ ਤੁਹਾਡਾ ਸਵਾਲ ਵੇ ਕੀ ਤੁਸੀਂ ਵੀ ਲੋਕਾਂ ਨੂੰ ਲੈ ਕੇ ਦੂਸਰੀਆਂ ਪਾਰਟੀਆਂ ਨੂੰ ਸਰਕਾਰ ਬਣਾਓਗੇ ਨਾ?
ਮੈਂ ਉਹੀ ਕਹਿ ਰਿਹਾ ਜੀ ਵੀ ਆਪਣੇ ਕੋਲ ਤਾਂ 228, ਆਪਣੇ ਕੋਲ ਜਿੰਨੇ ਬੀਜੇਪੀ ਦੇ ਕੋਲ ਐਸੇ ਸੀਟਸ ਹੈਗੀਆਂ ਨੇ, ਆਪਣੇ ਅਲਾਇੰਸ ਕੋਲ ਇੰਨੀਆਂ ਸੀਟ ਨਹੀਂ ਹੈਗੀਆਂ।
ਨਹੀਂ ਹੈ।
ਤੇ ਜੇ ਉਹਨਾਂ ਦੇ ਨਾਲ 30 ਬੰਦੇ ਨਾਲ ਮਿਲ ਕੇ ਆਪਣੀ ਡਿਮਾਂਡ ਰੱਖਦੇ ਨੇ, ਤੁਹਾਡੇ ਕੋਲ ਨਹੀਂ ਰੱਖਣਗੇ ਜੀ?
ਮੇਰੇ ਖਿਆਲ ਦੇ ਅੰਦਰ ਜੇ ਉਹ ਸਾਡੇ ਨਾਲ ਆਉਂਦੇ ਨੇ ਤੇ ਉਹਨਾਂ ਨੂੰ ਪਤਾ ਆ ਕਿ ਮੋਦੀ ਉਹਨਾਂ ਨੂੰ ਰਗੜ ਕੇ ਰੱਖ ਦੇਗਾ। ਇਸ ਕਰਕੇ ਡਰਦੇ ਮਾਰੇ ਜਿਹੜਾ ਉਹ ਕਿਤੇ ਨਾ ਕਿਤੇ ਕਹਾਣੀ ਜਿਹੜੀ ਆ ਉਹ ਉਹਨਾਂ ਦੀਆਂ ਪਾਰਟੀਆਂ ਨੂੰ ਉਹ ਤੋੜਨਾ ਚਾਹੁੰਦੇ ਆ, ਸਭ ਕੁਝ ਕਰਨਾ ਚਾਹੁੰਦੇ ਆ। ਮੇਰੇ ਖਿਆਲ ਦੇ ਅੰਦਰ ਸਥਿਰਤਾ ਦੀ ਸਰਕਾਰ ਜਿਹੜੀ ਆ ਉਹ ਬੀਜੇਪੀ ਨਹੀਂ ਬਣਾ ਸਕਦੀ।
ਕੋਟਲੀ ਸਾਹਿਬ, ਸਵਾਲ ਹੈ ਕਿ ਫਿਲੌਰ ਤੋਂ ਲੀਡ ਚੰਗੀ ਮਿਲੀ ਹੈ, ਵਿਕਰਮ ਚੌਧਰੀ ਹੋਰਾਂ ਨੇ ਬੜੇ ਐਲਾਨ ਕੀਤੇ ਸੀ, ਫੋਟੋ ਸਾਹਮਣੇ ਨਿਕਲ ਕੇ ਆਂਦੀ ਬੀਜੇਪੀ ਦੇ ਬੂਥ ਦੇ ਉੱਤੇ ਚੌਧਰੀ ਹਰੀ ਉੱਥੇ ਮੌਜੂਦ ਨੇ। ਚੌਧਰੀ ਸਾਹਿਬ ਨੂੰ ਹੁਣ ਕੀ ਸੁਨੇਹਾ ਦਿੰਦੀ ਕਾਂਗਰਸ?
ਸੁਨੇਹਾ ਮੇਰਾ ਇਹੀ ਹੈ,
ਤਜੱਜੇ ਰੱਖੇਗੀ ਆਪਣਾ ਕਿ ਆਉਣ ਵਾਲੇ ਦਿਨਾਂ 'ਚ ਫਿਲੌਰ ਦੇ ਵੀ ਇਲੈਕਸ਼ਨ ਦੇਖੇ ਜਾ ਸਕਦੇ ਨੇ?
ਦੇਖੋ, ਸੁਨੇਹਾ ਤਾਂ ਮੇਰਾ ਇਹੀ ਹੈ ਕਿ ਵਿਕਰਮਜੀਤ ਸਿੰਘ ਚੌਧਰੀ ਸਾਹਿਬ ਨੂੰ, ਮੈਂ ਉਹਨਾਂ ਦੇ ਪਿਤਾ ਜੀ ਦਾ ਪਹਿਲਾਂ ਹੀ ਕਹਿ ਦਵਾਂ, ਬਹੁਤ ਸਤਿਕਾਰ ਕਰਦਾ, ਬੜੇ ਇਮਾਨਦਾਰ ਚੰਗੇ ਨੇਤਾ ਸੀ। ਜੋ ਵਿਕਰਮ ਚੌਧਰੀ ਨੇ ਕੀਤਾ ਔਰ ਇਹਨੇ ਸਾਨੂੰ ਚੈਲੰਜ ਕੀਤਾ ਸੀ ਅਖਬਾਰਾਂ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਕਿ ਦੇਖੂੰਗਾ ਇਹ ਕੀ ਕਰਦੇ ਨੇ ਆਪਣੇ ਹਲਕਿਆਂ ਦੇ ਵਿੱਚ। ਵਿਕਰਮ ਜੀ, ਮੈਂ 14,000 ਤੇ ਜਿਤਾ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਭੇਜਿਆ, 16,000 ਤੇ ਸਰਦਾਰ ਪ੍ਰਗਟ ਸਿੰਘ ਨੇ ਜਿਤਾ ਕੇ ਭੇਜਿਆ, 20-21 ਹਜ਼ਾਰ ਦੇ ਉੱਤੇ ਦਹੀਆ ਸਾਹਿਬ ਨੇ ਉਹਨਾਂ ਨੂੰ ਜਿਤਾ ਕੇ ਭੇਜਿਆ, 20-22 ਹਜ਼ਾਰ ਦੇ ਉੱਤੇ ਲਾਡੀ ਸ਼ੇਰੋਵਾਲੀਆ ਜੀ ਨੇ ਉਹਨਾਂ ਨੂੰ ਜਿਤਾ ਕੇ ਭੇਜਿਆ, ਕਰਤਾਰਪੁਰ ਵਾਲਿਆਂ ਨੇ ਜਿਤਾ ਕੇ ਭੇਜਿਆ ਔਰ ਫਿਲੌਰ ਵਾਲਿਆਂ ਨੇ ਇਹ ਸੋਚਦੇ ਸੀ ਖਰੇ ਸਾਡੀ ਜੱਦੀ ਜਗੀਰ ਆ ਵੀ ਸਾਡੇ ਤੋਂ ਬਿਨਾਂ ਕੋਈ ਆ ਹੀ ਨਹੀਂ ਸਕਦਾ। 20,000 ਦੀਆਂ ਵੋਟਾਂ ਦੇ ਨਾਲ ਜਿੱਥੇ ਵਿਰੋਧੀਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਉੱਥੇ ਵਿਕਰਮ ਚੌਧਰੀ ਨੂੰ ਵੀ ਮੂੰਹ ਤੋੜਵਾਂ ਜਵਾਬ ਦਿੱਤਾ। ਤੂੰ ਬੀਜੇਪੀ ਦੇ ਬੂਥਾਂ ਤੇ ਗਿਆ ਤੇ ਫਿਰ ਅਸਤੀਫਾ ਦੇ, ਆ ਜੰਗ ਦੇ ਮੈਦਾਨ ਦੇ ਵਿੱਚ ਫਿਰ ਫਿਲੌਰ ਤੈਨੂੰ ਟੱਕਰਾਂਗੇ, ਦੇਖਾਂਗੇ ਫਿਰ ਤੂੰ ਕੀ ਕਰਦਾ। ਤੇ ਉਹਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ। ਮੇਰੇ ਖਿਆਲ ਤੁਹਾਡੀ ਗੱਲ ਦਾ ਜਵਾਬ ਆ ਗਿਆ ਹੋਣਾ।
ਕੋਟਲੀ ਸਾਹਿਬ, ਜਿਹੜੇ ਲੋਕ ਸਭਾ ਦੇ ਚੁਣਾਵ ਹੋਏ।
ਚੌਧਰੀ ਵਿਕਰਮ ਚੌਧਰੀ ਨੂੰ ਤੁਸੀਂ ਪਾਰਟੀ ਦੀ ਕੀ ਨੀਤੀ ਹੈ?
ਸੌਰੀ,
ਕਿਆ ਉਹਨੂੰ ਪਾਰਟੀ ਦੀ ਵਿਰੋਧੀ ਗਤੀਵਿਧੀਆਂ ਤੋਂ ਕੱਢਦੇ ਕਿਉਂ ਨਹੀਂ ਪਏ?
ਅਸੀਂ ਤੁਰੰਤ ਜਿਹੜਾ ਇੱਕ ਚਿੱਠੀ ਜਿਹੜੀ ਹੈ ਉਹ ਲਿਖ ਰਹੇ ਹਾਂ, ਅਸੀਂ ਸਾਰੇ ਐਮਐਲਏਜ਼ ਲਿਖ ਰਹੇ ਹਾਂ ਕਿ ਇਹਨਾਂ ਨੂੰ ਤੁਰੰਤ ਬਰਖਾਸਤ ਕਰੋ, ਇਹਨਾਂ ਦੀ ਕੋਈ ਲੋੜ ਨਹੀਂ। ਇਹ ਜਿਹੜਾ ਕਹਿੰਦੇ ਹੁੰਦੇ ਸੀ ਨਾ ਬਈ ਇਹ ਚੌਧਰੀਆਂ ਤੋਂ ਬਿਨਾਂ ਚੱਲਦਾ ਹੀ ਕੁਛ ਨਹੀਂ, ਉਹ ਲੋਕਾਂ ਨੇ ਬਿਲਕੁਲ ਨਕਾਰ ਦਿੱਤਾ। ਪਾਰਟੀ ਨੂੰ ਬਿਲਕੁਲ ਬੇਨਤੀ ਕਰਾਂਗੇ ਇਹਨਾਂ ਨੂੰ ਸ਼ੰਟ ਆਊਟ ਕਰੋ।
ਐਮਐਲਏ ਸਾਰੇ ਐਮਐਲਏ ਪੰਜਾਬ ਦੇ ਕਿ ਜਲੰਧਰ ਵਾਲੇ?
ਚਿੱਠੀ ਕਿਹਨਾਂ ਨੂੰ ਲਿਖ ਰਹੇ ਹੋ? ਚਿੱਠੀ ਕਿਹਨਾਂ ਨੂੰ ਲਿਖ ਰਹੇ ਹੋ?
ਸੌਰੀ, ਅਸੀਂ ਇਹ ਸਟੇਟ ਸਬਜੈਕਟ ਹੈ, ਸਟੇਟ ਨੂੰ ਲਿਖਿਆ ਜਾਂਦਾ ਹੈ।
ਚਿੱਠੀ ਕਿਹਨਾਂ ਨੂੰ ਲਿਖ ਰਹੇ ਹੋ?
ਜੇ ਕੋਈ ਨੈਸ਼ਨਲ ਲੀਡਰ ਹੋਵੇ ਉਹਦਾ ਫਿਰ ਨੈਸ਼ਨਲ ਲੈਵਲ ਦੇ ਉੱਤੇ ਲਿਖਿਆ ਜਾਂਦਾ। ਅਸੀਂ ਸਟੇਟ ਨੂੰ ਖੁਦ ਨਿੱਜੀ ਤੌਰ ਦੇ ਉੱਤੇ ਜਲੰਧਰ ਵਾਲੇ ਚਿੱਠੀ ਲਿਖਾਂਗੇ ਕਿ ਇਹਨਾਂ ਨੂੰ ਭਜਾਓ।
ਐਮਐਲਏ ਜਲੰਧਰ ਦੇ ਲਿਖਣਗੇ, ਪੰਜਾਬ ਦੇ ਲਿਖਣਗੇ ਸਰ?
ਸੌਰੀ, ਨਹੀਂ, ਸਾਡਾ ਤਾਂ ਜਲੰਧਰ ਨਾਲ ਕੰਸਰਨ ਹੈ, ਸਭ ਬਾਕੀ ਵੀ ਆਪਣੇ ਹੀ ਹੈ।
ਪੰਜਾਬ ਦੇ ਐਮਐਲਏ ਤੇ ਜਲੰਧਰ ਦੇ?
ਐਡੀ ਕਿਹੜੀ ਗੱਲ ਹੈ, ਜੇ ਤੁਸੀਂ ਕਹੋਗੇ ਤਾਂ ਉਹਨਾਂ ਦੇ ਵੀ ਸਾਈਨ ਕਰਾ ਲਾਂਗੇ।